ਯੈਸ ਫਰੈਂਡਸ, ਆ ਆਪਾਂ ਸਿਲੈਕਟ ਕੀਤੀਆਂ ਦੋ ਡਰੈਸਾਂ ਸਮਾਇਰਾ ਲੋਟੀਆ ਵਾਸਤੇ। ਤੁਸੀਂ ਦੱਸੋ ਕਿਹੜੀ ਲਈਏ?
ਦੋਨੇ ਫਾਈਨਲ।
ਇੱਕ ਆ ਵਾ, ਇਹਦੇ ਨਾਲ ਇਦਾਂ ਵਾ, ਹਾਂ, ਤੇ ਦੂਸਰਾ
ਆ ਕੋਟੀ ਵਾਲਾ ਵੀ ਸੋਹਣਾ, ਚਿੱਟੀ ਵਾਲਾ ਵੀ।
ਹਾਂਜੀ।
ਆ ਹੈਗਾ ਵਾ, ਇਹਦੇ ਨਾਲ ਡਬਲ ਉਹ ਵਾ, ਸੌਕਸਾਂ ਵਗੈਰਾ ਸਾਰਾ ਕੁਝ ਨਾਲ ਆ, ਪਰਸ ਨਾਲ ਆ, ਇਹਦੇ ਵੀ ਪਰਸ ਨਾਲ। ਕਿਹੜੇ ਵਾਲਾ ਲਈਏ?
ਦੋਨੇ ਜੱਚਦੇ ਆ, ਨਾਲ ਪਰਸ ਵੀ ਆ।
ਉਹਨੇ ਕਹਿਣਾ ਮੇਰੇ ਲਈ ਨੀ ਘੱਲੇ, ਫੇਰ ਦੋਨੇ ਹੀ ਲਏ ਇਹਦੇ।
ਹੈਂ?
ਮੈਂ ਕਿਹਾ ਫੇਰ ਉਹਨੇ ਕਹਿਣਾ ਮੇਰੇ ਲਈ ਵੀ।
ਕਹਿੰਦੇ
ਸਮਾਈਲ ਨੇ।
ਆਹ ਤਾਂ ਉਹਨੇ ਤਾਂ ਕਹਿਣਾ ਹੀ ਆ, ਉਹਨਾਂ ਤਾਂ ਤੁਹਾਡੇ ਨਾਲ ਬੋਲਣਾ ਹੀ ਹਟ ਜਾਣਾ ਵਾ।
ਮੈਨੂੰ ਆ ਜ਼ਿਆਦਾ ਸੋਹਣਾ ਲੱਗਣ ਲਿਆ ਵਾ।
ਆ ਜ਼ਿਆਦਾ ਜਚਿਆ, ਆ ਜ਼ਿਆਦਾ ਜਚੇ।
ਇਹਦੀ ਨਾ ਉਠਾਵ ਜਿਹਾ ਬਹੁਤ ਆ,
ਹੈਂ?
ਇਹਦਾ ਉਠਾਵ ਜਿਹਾ ਬਹੁਤ ਆ, ਮਤਲਬ ਵੀ ਲਗਜ਼ਰੀ ਜਿਹੀ ਆਈਟਮ ਲੱਗਦੀ ਆ,
ਹਾਂ, ਉਹਨੂੰ ਇੱਕ ਪਾਏ ਹੋਏ ਸੋਹਣੇ ਲੱਗਦੇ ਚਿੱਟੇ ਚਿੱਟੇ ਜਿਹੇ।
ਹੈਨਾ? ਇਹਦਾ ਮੈਂ ਸਾਈਜ਼ ਦੇਖ ਲਵਾਂ ਕਿੰਨਾ ਵਾ।
ਵਾਹ, ਵੱਡਾ ਪੂਰਾ ਹੋ ਜਾਵੇ ਤਾਂ ਕੋਈ ਗੱਲ ਨਹੀਂ।
11 ਤੋਂ 12 ਸਾਲ ਦੇ ਦਾ ਠੀਕ ਆ,
ਹਾਂ, ਆ ਜਾਣਾ।
11 ਤੋਂ 12 ਸਾਲ ਦੇ ਦਾ ਠੀਕ ਆ। ਆ ਫਾਈਨਲ ਕਰੋ ਗਾਇਸ, ਇਹ ਫਾਈਨਲ ਕਰ ਦਿੱਤਾ ਆਪਾਂ।
ਠੀਕ। ਵਾਈਟ ਵਾਲਾ,
ਹੂੰ।
ਵਾਈਟ ਵਾਲਾ।
ਹਾਂ, ਤੇ ਸਮਾਈਲ ਵਾਸਤੇ ਆ ਵਾ
ਇਹ ਕੀ ਆ?
ਗੱਡੀ। ਉਹ ਇਦਾਂ ਦੀਆਂ ਆਈਟਮਾਂ ਜਿਹੀਆਂ ਪਸੰਦ ਕਰਦਾ ਹੁੰਦਾ ਵਾ।
ਅੱਛਾ, ਆਹੋ ਸਹੀ ਆ।
ਇਹਦੇ ਵਿੱਚ ਗੋਲੀਆਂ ਵੱਜਦੀਆਂ ਵਾ, ਜਿੱਦਾਂ ਇਹ ਆ ਤੋਪ ਜੀ ਆ, ਇਹਦੇ ਵਿੱਚੋਂ ਇਦਾਂ ਸਾਹਮਣੇ ਅਟੈਕ ਹੁੰਦਾ, ਟੈਂਕ ਜਿਹਾ ਇਹ।
ਠੀਕ ਹੈ, ਠੀਕ ਹੈ, ਓਕੇ। ਕੱਪੜੇ ਨਹੀਂ ਲਏ ਹੈ ਨਾ ਉਹਨੇ?
ਨਹੀਂ, ਹਜੇ ਉਹਦੇ ਲਈ ਕੱਪੜੇ ਨਹੀਂ ਦੇਖੇ,
ਠੀਕ ਹੈ।
ਇੱਥੇ ਹੈਗੇ ਨਾਲ ਹੀ।
ਦੇਖ ਲੈਨੇ ਹੈਗੇ ਆ ਜੇ ਬਣੀ ਗੱਲ। ਆ ਛੁਟਕੂ ਪਾਸ ਵਾਸਤੇ ਵੀ ਆਪਣੇ
ਹਾਂ,
ਆਹ ਤੇ ਛੁਟਕੂ ਵਾਸਤੇ ਵੀ ਬਹੁਤ ਸੋਹਣੇ ਆ।
ਵਾਸਤੇ ਪੂਰੀ ਜੈਕਟ,
ਨਹੀਂ ਅਜੇ।
ਪਹਿਲੇ ਸ਼ੁਭ ਲਈ।
ਜੈਕਟ
ਬਹੁਤ ਸੋਹਣੇ ਹੈ, ਨਾਲ ਹੀ ਸ਼ੂਜ਼ ਵਗੈਰਾ ਸਾਰਾ ਕੁਛ।
ਜਦੋਂ ਹੁਣ ਇੱਧਰ ਹੀ ਇੱਧਰ ਨੂੰ ਗੇੜਾ ਮਾਰਿਆ ਤੇ ਲੈ ਕੇ ਆਵਾਂਗੇ।
ਹਾਂ, ਇੱਥੇ ਸਮਾਂ ਮੈਂ ਕਹਿੰਦੀ ਵਧੀਆ ਆ ਨਿੱਕੇ ਨਿੱਕੇ ਨਿਆਣਿਆਂ ਦੇ ਕੱਪੜੇ।
ਬਹੁਤ ਕੱਪੜੇ ਬਹੁਤ ਸੋਹਣੇ।
ਇੱਥੇ ਵੀ ਮੈਂ ਜਾਂਦੀ ਹੁੰਦੀ, ਦੇਖਦੀ ਹੁੰਦੀ, ਮੈਂ ਕਹਿੰਦੀ ਉੱਥੋਂ ਐਵੇਂ ਆਪਾਂ ਲੈਂਦੇ ਰਹਿੰਦੇ, ਇੱਥੇ ਸੋਹਣੇ ਆ ਸਮਾਂ।
ਹੂੰ।
ਹੈ ਤਾਂ ਨਹੀਂ ਮੁੰਡਿਆਂ ਦਾ, ਉਧਰ ਆ ਮੁੰਡਿਆਂ ਵਾਲਾ ਸੈਕਸ਼ਨ।
ਉਹ
ਡੈਡੀ ਕਹਿੰਦਾ ਸੀ ਸਮਾਈਲ ਵਾਸਤੇ ਜੈਕਟ ਜੂਕਟ ਭੇਜੋ।
ਸਮਾਈਲ ਵਾਸਤੇ ਜੈਕਟ ਦਾ ਕਹਿੰਦੇ ਸੀਗੇ।
ਠੀਕ ਹੈ, ਚੱਲ ਲੈ ਲਓ ਫਿਰ।
ਆਹ ਵੀ ਜੈਕਟ $50 ਦੀ, 3000 ਦੀ ਜੈਕਟ ਲੱਗੀ।
ਛੋਟੀ ਆ।
ਇਹ ਛੋਟੀਆਂ ਹੁੰਦੀਆਂ। ਆਹ ਆਊਗੀ, ਹੈਨਾ?
ਹਾਂ।
ਨਾਈਕੀ।
ਛੋਟੀ ਆ ਯਾਰ।
ਛੋਟੀ ਆ।
$70 ਦੀ। ਉਹ ਪਰਲੇ ਪਾਸੇ
ਇੰਨੀ ਮਹਿੰਗੀ।
ਆਹ ਥੋੜੀਆਂ ਵੱਡੀਆਂ।
ਇਹ ਓਦਾਂ ਨੀ ਸਹੀ ਜਿਹੀਆਂ।
ਕਲਰ ਨਹੀਂ ਸੋਹਣੇ ਜਿਹੇ ਹੈਗੇ।
ਹਮ।
ਇਹਨੂੰ ਮਾੜਾ ਮਾੜਾ। Welcome to Lotiya mini vlogs. So ਹੁਣ ਆਪਾਂ ਪਹੁੰਚ ਚੁੱਕੇ ਹੋਏ ਆ ਮਾਲ। ਸਭ ਤੋਂ ਪਹਿਲਾਂ ਆਪਾਂ ਕਿਹਾ ਵੀ ਚਲੋ ਖਰੀਦ ਲਈਏ ਨਿਆਣਿਆਂ ਵਾਸਤੇ ਖਿਡੌਣੇ। ਸੋ ਇਹ ਸਾਰਾ ਇੱਥੇ ਖਿਡੌਣਿਆਂ ਦੀ ਮਾਰਕੀਟ ਹੈਗੀ ਆ। ਇੱਥੇ ਲੀਗੋ ਦੇ ਨਾਮ ਤੇ ਜਿਹੜੀ ਹੈਗੀ ਆ ਖਿਡੌਣਿਆਂ ਦੀ ਮਾਰਕੀਟ। ਤੇ ਦੇਖੋ ਕਿੰਨੇ ਵਧੀਆ ਵਧੀਆ ਜਿਹੜੇ ਹੈਗੇ ਖਿਡੌਣੇ ਹਰ ਤਰ੍ਹਾਂ ਦੇ ਮਿਲ ਜਾਂਦੇ। ਇਹ ਸਾਰਾ ਕੁਝ ਜਿਹੜਾ ਹੈਗਾ ਵਾ ਆਪ ਜੋੜਨਾ ਪੈਂਦਾ, ਜਿੱਦਾਂ ਛੋਟੇ ਛੋਟੇ ਜਿਹੇ ਪਜ਼ਲਸ ਗੇਮਸ ਦੀਆਂ ਹੁੰਦੀਆਂ ਨਾ, ਉਸ ਹਿਸਾਬ ਦੇ ਨਾਲ ਇਹਨਾਂ ਨੇ ਪਾਏ ਹੋਏ ਆ, ਇਹ ਚੀਜ਼ਾਂ ਬਣਦੀਆਂ ਹੈਗੀਆਂ ਇਹਨਾਂ ਦੇ ਨਾਲ।
ਹਮ।
Have a nice one.
Hi, I'm doing good.
Hi, how are ya?
I'm not done.
Good, no?
No, I'm just
Yeah, we just dropped the price
That's why I'm thinking.
Yeah.
I might double down on it, actually.
Oh my god, no, you didn't. I thought you said you weren't thinking. You were thinking about a garden. You did tell me about a garden.
Exactly, that's what I said.
He was talking about a garden for his Lego, but he didn't verify which kind of garden, but this is a base for it.
This one. It is.
This is a base.
I didn't realize like how much you can move the elements around, but it's grown on me a lot.
Our biggest Lego head.
Okay, so I'm gonna check BrickLink as I was speaking about it to
It's like a storage box.
Oh, it's a box?
see if there's modular or
Yeah, you like open the top of the head and you can put your like whatever you wanna store.
A mock-up.
I'm looking at other stuff here and I was like, this would be cool to put
I feel Give me a second just to clear this out.
Yeah.
Oh. Where are you going?
That's Shells, what are we looking for?
Oh.
No.
Sorry?
Yes, please.
Yeah. What are we looking for today?
How are you? Good, good, good. Thank you. I'm looking for like a fighter jet, like drone.
Like a drone?
Yeah.
Ooh, I do not have any drones.
My son want is fighter jet, but like his drone is a height like 15.
Okay. No drones. I actually don't have that many like airplanes at the moment. No.
We have like, do you know what I'm talking about, right? Yes. Yes.
My son looking for like.
ਆਹਾਂ।
Yes guys, come to see. ਇੱਥੇ ਜਿਹੜੇ ਹੈਗੇ ਆ ਮੋਲ ਇਸ ਤਰ੍ਹਾਂ ਹੁੰਦੇ ਜਿਵੇਂ ਹਰ ਚੀਜ਼ ਦੇ ਵਿੱਚ ਅਲੱਗ-ਅਲੱਗ ਸ਼ਾਪਸ ਲਾ ਕੇ ਤੁਰਿਆ ਹੁੰਦਾ।
ਨਹੀਂ ਚੱਲਦੀ ਤਾਂ ਸੀ।
Ice cream shop.
ਮੇਰੇ ਕੋਲ ਚੱਲਦੀ
ਹੂੰ। ਸਮੈਰਾ ਦੇ ਕਿੰਨਾ ਸੀਗਾ ਸਾਈਜ਼, ਉਹਨਾਂ ਨੇ ਦੱਸਿਆ?
ਕਿਹਦਾ 2 ਨੰਬਰ ਮੇਰਾ ਤਾਂ ਉਹਦੇ ਤਾਂ ਆਵੇ ਸਾਰਾ।
ਦੇ ਹਾਫ ਹਾਫ ਸਲੀਵ ਜਿਹੜੀ ਦੁਕਾਨ। ਗਾਇਸ, ਇਹ ਹੈਗਾ ਆ ਸ਼ੂਜ਼ ਦਾ ਸੈਕਸ਼ਨ। ਚੈੱਕ ਕਰੋ ਯਾਰ ਸ਼ੂਜ਼। ਆਪਾਂ ਡਾਇਰੈਕਟ ਕਿਡਸ ਵਾਲੇ ਪਾਸੇ ਜਾ ਰਹੇ ਕਿਉਂਕਿ ਆਪਾਂ
ਉਹ ਸਕੂਲ ਵੀ ਪਾਣੀ ਨਾ ਉਹਨੇ।
ਇਹ ਥੋੜੀ ਸਕੂਲ ਪੈਣਗੇ।
ਹਮ। ਆ ਫੁੱਲ ਜਿਹਾ ਲੱਗ ਗਿਆ ਸੀ ਤੇ ਪਾ ਸਕਦੀ ਉਹਦੇ ਫੁੱਲ ਲਾਏ।
ਹੂੰ।
ਆ ਵੇਖ।
ਕਹਿ ਸਕਦੇ ਹੋ ਕਿ ਸੈਂਡਲ ਟੈਪ ਆ, 4 ਨੰਬਰ ਆ।